ਸ਼ੂਗਰ ਮਿੱਲ ਭੋਗਪੁਰ 'ਚ ਖੜੇ ਆ, ਜਿਹੜੀ ਇਹ ਸ਼ੂਗਰ ਮਿੱਲ ਜ਼ਿਲ੍ਹਾ ਜਲੰਧਰ 'ਚ ਪੈਂਦੀ ਸ਼ੂਗਰ ਮਿੱਲ। ਇਹਦੇ ਵਿੱਚ ਪਿਛਲੇ ਸਮੇਂ ਕਾਫੀ ਸਮੇਂ ਤੋਂ ਜੋ ਬੜੇ ਸਾਲ ਬੀਤ ਗਏ, ਇੱਕ ਮਿੱਲ ਦੀ ਕਾਲਕ ਹੈ ਜਿਹਨੂੰ ਸੁਆਹ ਵੀ ਕਹਿੰਦੇ, ਉਹ ਚਿਮਨੀਆਂ ਵਿੱਚ ਦੀ ਨਿਕਲਦੀ ਆ ਤੇ ਲਾਗੇ ਲਾਗੇ ਕਾਫੀ ਪਿੰਡ ਜਿਹੜੇ ਬੜੇ ਪਰੇਸ਼ਾਨ ਤੇ ਸਿਟੀ ਵੀ ਸਾਡੀ, ਸ਼ਹਿਰ ਵੀ ਪਰੇਸ਼ਾਨ ਭੋਗਪੁਰ। ਉਹਦੇ ਸੰਬੰਧ 'ਚ ਜੋ ਜਥੇਬੰਦੀਆਂ, ਕਾਫੀ ਜਥੇਬੰਦੀਆਂ, ਨੁਮਾਇੰਦੇ, ਜੋ ਹਰ ਇੱਕ ਪਾਰਟੀ ਦੇ ਨੁਮਾਇੰਦੇ, ਭੋਗਪੁਰ ਦੇ ਵਾਸੀ ਤੇ ਲਾਗੇ ਲਾਗੇ ਵਾਸੀ ਪਿੰਡਾਂ ਦੇ ਜੋ ਆ, ਉਹਨਾਂ ਨੇ ਇਸ ਬਦਲੇ ਬੜਾ ਸੰਘਰਸ਼ ਕੀਤਾ ਕਾਫੀ ਸਮੇਂ ਤੋਂ ਕਿ ਇਹ ਕਾਲਖ ਬੰਦ ਹੋਣੀ ਚਾਹੀਦੀ ਆ। ਇਸ ਕਾਲਖ ਦੇ ਨਾਲ ਜੋ ਪ੍ਰਦੂਸ਼ਣ ਵੱਧਦਾ ਤੇ ਲੋਕਾਂ ਨੂੰ ਘਾਤਕ ਬਿਮਾਰੀਆਂ ਲੱਗਦੀਆਂ, ਇਸ ਕਰਕੇ ਕਾਫੀ ਸਮੇਂ ਤੋਂ ਰੋਸ ਸੀ। ਮਿੱਲ ਵਾਲਿਆਂ ਨੇ ਕੋਈ ਇਹਨਾਂ ਦੀ ਗਣੇਸ਼ ਕੰਪਨੀ ਆ, ਉਹ ਤੋਂ ਟਾਈਮ ਲਿਆ ਸੀ ਗਿਆਰਾਂ ਜਨਵਰੀ ਦਾ। ਇੱਕ ਇਕਰਾਰਨਾਮਾ ਲਿਖ ਕੇ ਦਿੱਤਾ ਸੀ ਇਹਨਾਂ ਨੇ ਜੋ ਲੋਕਾਂ ਨੂੰ, ਜਥੇਬੰਦੀਆਂ ਨੂੰ ਕਿ ਗਿਆਰਾਂ ਗਿਆਰਾਂ ਜਨਵਰੀ ਨੂੰ ਤੱਕ ਇਹ ਮਸਲਾ ਹੱਲ ਹੋ ਜਾਊਗਾ, ਪਰ ਉਹ ਮਸਲਾ ਹੱਲ ਨਹੀਂ ਹੋਇਆ। ਇਸ ਸੰਬੰਧ 'ਚ ਅੱਜ ਗੱਲ ਕਰਦੇ ਆ, ਮਿੱਲ ਦੇ ਜੋ ਐਮਡੀ ਸਾਹਿਬ ਹੈ ਉਹਨਾਂ ਨਾਲ ਗੱਲ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਸਹਿਯੋਗੀ ਗੁਰਵਿੰਦਰ ਸਿੰਘ ਦੇ ਨਾਲ ਮੈਂ ਬਾਬਾ ਸਰਜੀਤ ਸਿੰਘ, ਭੋਗਪੁਰ। ਮਿਲਦੇ ਹੈਗੇ ਸਾਡੇ ਐਮਡੀ ਸਾਹਿਬ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਬਹੁਤ ਖਾਸ ਗੱਲ ਹੈ ਕਿਉਂਕਿ ਥੋੜਾ ਸਮਾਂ ਪਹਿਲਾਂ ਬੜਾ ਰੌਲਾ ਰੱਪਾ ਪਿਆ ਕਿ ਜੋ ਲੋਕ ਬੜੇ ਪਰੇਸ਼ਾਨ ਹੈ ਇੱਕ ਚੀਜ਼ ਤੋਂ। ਉਹਦੇ ਵਿੱਚ ਜਥੇਬੰਦੀਆਂ ਵੀ ਆਈਆਂ, ਬੜੀਆਂ ਸਾਰੀਆਂ ਜਥੇਬੰਦੀਆਂ ਆਈਆਂ, ਸਿਆਸੀ ਬੰਦੇ ਵੀ ਆਏ, ਨੁਮਾਇੰਦੇ ਵੀ ਆਏ, ਲੋਕ ਵੀ ਆਏ ਜੋ ਵਾਸੀ ਭੋਗਪੁਰ ਦੇ ਨਾਲ ਅਲੱਗ ਅਲੱਗ ਪਿੰਡਾਂ ਦੇ। ਆਪਾਂ ਇਹਨਾਂ ਨਾਲ ਗੱਲ ਕਰਾਂਗੇ ਇੱਕ ਮਿੱਲ ਦੀ, ਜੋ ਉਹਨੂੰ ਕਾਲਕ ਵੀ ਕਹਿੰਦੇ ਆ ਤੇ ਸੁਆਹ ਵੀ ਕਹਿੰਦੇ ਮਿੱਲ ਦੀ, ਜੋ ਤੋਂ ਚਿਮਨੀਆਂ ਰਾਹੀਂ ਆਉਂਦੀ ਆ। ਉਹ ਆਪਾਂ ਗੱਲ ਕਰਾਂਗੇ ਵੀ ਇਹਨਾਂ ਨੇ ਇੱਕ ਟਾਈਮ ਲਿਆ ਸੀ, ਜੋ ਇਹਨਾਂ ਦੀ ਕੰਪਨੀ ਗਣੇਸ਼ ਕੰਪਨੀ ਆ, ਇੱਕ ਟਾਈਮ ਲਿਆ ਸੀ ਗਿਆਰਾਂ ਜਨਵਰੀ ਦਾ ਕਿ ਗਿਆਰਾਂ ਜਨਵਰੀ ਤੱਕ ਜੋ ਮਤਾ ਹੈ ਉਹ ਪਾਸ ਹੋ ਜਾਊਗਾ, ਸਭ ਕੁਝ ਠੀਕ ਹੋ ਜਾਊਗਾ, ਕੋਈ ਘਬਰਾਉਣ ਦੀ ਗੱਲ ਨਹੀਂ, ਬੰਦ ਹੋ ਜਾਊਗਾ। ਆਪਾਂ ਅੱਜ ਗੱਲ ਕਰਦੇ ਹਾਂ ਮੈਨੇਜਰ ਸਾਹਿਬ ਨਾਲ, ਇਸ ਸੰਬੰਧ 'ਚ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਉਸ ਦੌਰਾਨ ਅਸੀਂ ਜਿਹੜਾ ਮਿਲ ਦਾ ਸ਼ਟਡਾਊਨ ਲਿਆ ਵਾ, ਜਿਹਦੇ ਵਿੱਚ ਉਹਨਾਂ ਨੇ ਜਿਹੜੇ ਕੰਪਨੀ ਦੇ ਸਰਵਿਸ ਇੰਜੀਨੀਅਰ ਆ, ਪੈਸੀਕੋਨ ਕੰਪਨੀ ਤੋਂ ਉਹਨਾਂ ਨੇ ਸਰਵਿਸ ਇੰਜੀਨੀਅਰ ਬੁਲਾਏ ਸੀਗੇ, ਤਾਂ ਉਹਨਾਂ ਨੇ ਅਸੀਂ ਤਕਰੀਬਨ ਪੰਜਾਹ ਬਵੰਜਾ ਘੰਟੇ ਮਿੱਲ ਬੰਦ ਰੱਖੀ ਤੇ ਉਹਨਾਂ ਨੇ ਸਾਰੀ ਉਹਦੀ ਰੈਕਟੀਫਿਕੇਸ਼ਨ ਕੀਤੀ ਆ, ਟਰਾਂਸਫਾਰਮਰ ਵਗੈਰਾ ਚੇਂਜ ਕੀਤੇ, ਜਿਹੜਾ ਹੋਰ ਸਪੇਅਰ ਪਾਉਣਾ ਸੀਗਾ ਉਹ ਪਾਏ ਆ, ਤੇ ਤਕਰੀਬਨ ਸਾਡੀ ਨੱਬੇ ਤੋਂ ਪਚਾਨਵੇਂ ਪਰਸੈਂਟ ਜਿਹੜੀ ਪ੍ਰੋਬਲਮ ਉਹਦੇ ਨਾਲ ਸੋਲਵ ਹੋ ਗਈ ਆ। ਤੇ ਇਸ ਟਾਈਮ ਜਿਹੜੀ ਥੋੜੀ ਬਹੁਤੀ ਪ੍ਰੋਬਲਮ ਹੋ ਰਹੀ, ਅਸੀਂ ਉਹਨਾਂ ਨੂੰ ਚਿੱਠੀ ਲਿਖ ਦਿੱਤੀ ਆ ਤੇ ਉਹ ਜਦੋਂ ਵੀ ਸਾਨੂੰ ਮੌਕਾ ਮਿਲਿਆ ਤੇ ਉਹ ਉਹਨਾਂ ਵੱਲੋਂ ਇਹ ਆ ਵੀ ਥੋੜੇ ਦਿਨਾਂ ਦੇ ਵਿੱਚ ਹੀ ਬੜੀ ਛੇਤੀ ਉਹਨੂੰ ਬਾਕੀ ਦੀ ਪ੍ਰੋਬਲਮ ਵੀ ਉਹ ਹੱਲ ਕਰਨਗੇ।
ਤੇ ਬਾਕੀ ਜੇ ਸਾਡੀ ਇਹ ਮਤਲਬ ਸ਼ਹਿਰ ਵਾਸੀਆਂ ਨੂੰ ਜਾਂ ਸਾਰਿਆਂ ਨੂੰ ਆਸ਼ਵਾਸਨ ਦਿੰਦੇ ਆ ਵੀ ਸਾਡਾ ਇਹੋ ਜਿਹਾ ਕੋਈ ਮਨਸ਼ਾ ਨਹੀਂ ਹੈਗਾ ਵੀ ਸਾਡੀ ਵਜ੍ਹਾ ਨਾਲ ਜਾਂ ਮਿਲ ਦੀ ਵਜ੍ਹਾ ਨਾਲ ਜਿਹੜੀ ਆਮ ਪਬਲਿਕ ਆ ਉਹਨੂੰ ਕੋਈ ਪਰੇਸ਼ਾਨੀ ਹੋਵੇ, ਤੇ ਅਸੀਂ ਇਹਦਾ ਬਹੁਤ ਛੇਤੀ ਇਹਦਾ ਜਿਹੜਾ ਬਾਕੀ ਦੀ ਰਹਿੰਦੀ ਪ੍ਰੋਬਲਮ ਦਾ ਵੀ ਅਸੀਂ ਹੱਲ ਕਰਦੇ ਹਾਂ।
ਸਰ, ਇਹ ਜਿਹੜਾ ਮਸਲਾ ਕਾਲਕ ਦਾ ਹੈਗਾ ਮਿਲ ਦੀ, ਤਾਂ ਇਹ ਹੋ ਜਾਊ ਮਸਲਾ, ਕੀ ਪ੍ਰੋਸੈਸ ਕੀ ਹੈ ਤੁਹਾਡਾ, ਕੀ ਇਹ ਕਿਉਂ ਨਿਕਲ?
ਬੇਸੀ ਬੇਸਿਕਲੀ ਇਹ ਹੁੰਦਾ ਜੀ, ਜਿਹੜੇ ਇਹ ਚਲੋ ਜਿਹੜਾ ਬੇਸਿਕ ਰੀਜਨ ਇਹਦਾ ਹੁੰਦਾ ਵੀ ਇਹਦੇ ਮੂਹਰੇ ਈ ਐਸ ਪੀ ਹੁੰਦੇ ਆ, ਇਲੈਕਟ੍ਰੋਸਟੈਟਿਕ ਪ੍ਰੈਸੀਪੀਟੇਟਰ ਉਹਨੂੰ ਕਹਿੰਦੇ ਆ।
ਹਾਂਜੀ,
ਉਹਦੇ ਵਿੱਚ ਇਹ ਇਹਨੂੰ ਕੀ ਕਰਦਾ, ਉਹਦੇ ਵਿੱਚ ਮੈਗਨੈਟਿਕ ਫੀਲਡ ਹੁੰਦਾ ਜਿਹੜਾ ਇਹਨੂੰ ਮਤਲਬ ਜਿਹੜੀ ਸਵਾਹ ਜਿਹੜੀ ਅੱਗੇ ਜਾਂਦੀ ਉਹਨੂੰ ਰੋਕ ਕੇ ਥੱਲੇ ਕਰ ਦਿੰਦਾ।
ਠੀਕ ਹੈ
ਹੁਣ ਇਹ ਬੇਸਿਕ ਸਵਾਹ ਸਾਡੀ ਇਹ ਹੰਡਰਡ ਪਰਸੈਂਟ ਉਹ ਕੰਮ ਕਰ ਰਿਹਾ ਜੀ। ਸਾਰੀਆਂ ਉਹਦੀਆਂ ਪ੍ਰੋਬਲਮ ਜਿਹੜੀਆਂ ਜਦੋਂ ਅਸੀਂ ਪਹਿਲੋਂ ਗਿਆਰਾਂ ਤਰੀਕ ਦਿੱਤੀ, ਜਿਹੜੀਆਂ ਪ੍ਰੋਬਲਮ ਸੀਗੀਆਂ ਉਹ ਸੋਲਵ ਹੋ ਗਈਆਂ, ਉਹ ਪੂਰੇ ਲੋਡ 'ਤੇ ਚੱਲਣ ਲੱਗ ਪਿਆ ਸਭ ਕੁਛ। ਪਰ ਕਈ ਵਾਰੀ ਇਹ ਹੁੰਦਾ ਥੋੜ੍ਹਾ ਬਹੁਤਾ ਕਿਸੇ ਵੇਲੇ ਮਿਲ ਦਾ ਕੋਈ ਸ਼ਟ ਡਾਊਨ ਹੋ ਗਿਆ, ਕਿਸੇ ਵੇਲੇ ਕੋਈ ਬੋਇਲਰ ਬਲੋ ਡਾਊਨ ਕਰਦਾ, ਉਹ ਜਿਹੜੀ ਮਸ਼ੀਨਰੀ ਆ ਉਹਦੇ ਵਿੱਚ ਉਹ ਪੂਰਾ ਕੰਮ ਨਹੀਂ ਕਰਦਾ। ਮਤਲਬ ਉਹ ਥੋੜ੍ਹੀ ਬਹੁਤੀ ਜਿਹੜੀ ਪ੍ਰੋਬਲਮ ਆ ਨਾ, ਉਹ ਵੀ ਉਹ ਰੈਕਟੀਫਾਈ ਕਹਿੰਦੇ ਅਸੀਂ ਬਹੁਤ ਛੇਤੀ ਕਰ ਦਾਂਗੇ, ਅਤੇ ਉਸ ਤੋਂ ਬਾਅਦ ਆਮ ਜਿਹੜਾ ਆਪਣੀ ਪਬਲਿਕ ਨੂੰ ਇਹ ਮਿਲੂਗਾ ਵੀ ਬਿਲਕੁਲ ਜਿਹੜਾ ਸੌ ਪਰਸੈਂਟ ਠੀਕ। ਅਤੇ ਅਗਾਂਹ ਫਿਊਚਰ ਵਾਸਤੇ ਵੀ ਅਸੀਂ ਇਹਦੀ ਪਲਾਨਿੰਗ ਕਰ ਰਹੇ ਹਾਂ, ਇਹਨੂੰ ਹੰਡਰਡ ਪਰਸੈਂਟ ਪ੍ਰੂਵ ਕਰਾਂਗੇ।
ਸਰ, ਇਹ ਗੱਲ ਮੰਨਦੇ ਹੋ ਤੁਸੀਂ ਕਿ ਪ੍ਰਦੂਸ਼ਣ ਇਹਦੇ ਨਾਲ ਬਹੁਤ ਲੋਕਾਂ ਨੂੰ?
ਨਹੀਂ, ਬਹੁਤ ਲੋਕਾਂ ਨੂੰ ਤੁਸੀਂ ਆਹ ਦੇਖੋ, ਮੇਰੇ ਕੋਲ ਵੀਡੀਓਜ਼ ਹੈਗੀਆਂ। ਸਾਡਾ ਤਾਂ ਫੇਰ ਇੰਨਾ ਜਿਹੜਾ ਵਾਈਟਿਸ਼ ਜਿਹੜਾ ਜਾ ਰਿਹਾ, ਤੁਸੀਂ ਆ ਬਾਕੀ ਮਿੱਲਾਂ ਮੁਕੇਰੀਆਂ ਦਾ ਦੂਜਿਆਂ ਦਾ ਦੇਖੋ, ਮੇਰੇ ਕੋਲ ਫੋਟੋ ਹੈਗੀਆਂ, ਉਹ ਤੋਂ ਇਹਦੇ ਨਾਲੋਂ ਵੀ ਜ਼ਿਆਦਾ ਬਲੈਕਿਸ਼ ਆ ਉਹਨਾਂ ਦਾ।
ਹੂੰ
ਅਸੀਂ ਪਲਾਂਟ ਦੇ ਇਹ ਸਾਡਾ ਮਤਲਬ ਅਸੀਂ ਫਿਰ ਵੀ ਕਹਿ ਰਹੇ ਵੀ ninety five ninety ninety five percent efficiency 'ਤੇ ਇਸ ਵੇਲੇ ਚੱਲ ਰਿਹਾ ਵਾ।
ਹੂੰ
ਹੰਡਰਡ ਪਰਸੈਂਟ ਕਰਨ ਲਈ ਅਸੀਂ ਕਾਫੀ ਕੋਸ਼ਿਸ਼ ਉਹਨਾਂ ਕੋਲ ਡਰਾਇੰਗਾਂ ਲੈ ਰਹੇ ਹਾਂ, ਜਿਹੜਾ ਉਹਦਾ ਇੰਜੀਨੀਅਰ ਆ ਸਾਨੂੰ ਪੂਰਾ ਰਿਕਾਰਡ ਉਹ ਪ੍ਰੋਵਾਈਡ ਕਰਕੇ ਦੇ ਰਹੇ ਆ। ਅਤੇ ਜੇ ਕੁਝ ਮਾੜੀ ਮੋਟੀ ਕਸਰ ਰਹਿ ਵੀ ਗਈ, ਅੱਵਲ ਤੇ ਰੈਕਟੀਫਾਈ ਹੋ ਜਾਊਗੀ, ਜੇ ਰਹਿ ਵੀ ਗਈ ਨਾ ਤਾਂ ਇਹਨੂੰ ਅਸੀਂ ਆਫ ਸੀਜ਼ਨ ਦੇ ਵਿੱਚ ਪੂਰਾ ਬਿਲਕੁਲ ਹੰਡਰਡ ਪਰਸੈਂਟ ਕਰਾਂਗੇ।
ਸਰ, ਪ੍ਰੋਸੈਸਿੰਗ ਨੂੰ ਫਿਰ ਵੀ ਕਿੰਨਾ ਕੁ ਟਾਈਮ ਲੱਗ ਸਕਦਾ?
ਨਹੀਂ, ਚਲਦੇ ਦੇ ਵਿੱਚ ਦੇਖੋ, ਹੁਣ ਅਸੀਂ ਦੁਬਾਰਾ ਵਿੱਚ ਜੇ ਜੋ ਉਹਨਾਂ ਨੇ ਕੋਸ਼ਿਸ਼ ਕਰਨੀ, ਜਿੱਦਣ ਵੀ ਮੌਕਾ ਮਿਲਿਆ ਚਲਦੇ ਵਿੱਚ ਉਹ ਫੀਲਡ ਵਧਾ ਕੇ ਦੇਖ ਰਹੇ ਇਹਦਾ, ਬਾਹਰ ਉਹਦੇ ਟਰਾਂਸਫਾਰਮਰ ਐਕਸਟਰਾ ਲਾਉਣੇ ਪੈਂਦੇ, ਉਹ ਆਪਣੀ ਐਫਰਟਸ ਪੂਰੀਆਂ ਕਰ ਰਹੇ ਆ। ਅਤੇ ਫਿਰ ਉਸ ਤੋਂ ਬਾਵਜੂਦ ਜੇ ਫਿਰ ਵੀ ਨਾ ਸੋਲਵ ਹੋਈ ਤਾਂ ਫਿਰ ਇਹਦਾ ਦੁਬਾਰਾ ਅਸੀਂ ਜਿਹੜਾ ਉਹਦਾ ਇੰਜੀਨੀਅਰ ਦੀ ਵਿਜ਼ਿਟ ਕਰਾਈ ਹੋਈ ਆ, ਉਹ ਸਾਨੂੰ ਡਰਾਇੰਗਾਂ ਦੇ ਰਿਹਾ ਵਾ, ਉਹਦੇ ਅਕੋਰਡਿੰਗਲੀ ਫਿਰ ਅਸੀਂ ਤੁਹਾਨੂੰ ਅੱਗੋਂ ਬਾਅਦ 'ਚ ਦੱਸਾਂਗੇ।
ਸਰ, ਇਹ ਲੋਕ ਇਹ ਵੀ ਲੋਕ ਕਹਿੰਦੇ, ਜਥੇਬੰਦੀਆਂ ਇਹ ਵੀ ਕਹਿੰਦੀਆਂ ਗੱਲ, ਲੋਕ ਕਹਿ ਰਹੇ ਆ ਕਿ ਮਿੱਲ ਵਾਲੇ ਜਿਹੜੇ ਹੈਗੇ ਆ ਅਫਸਰ ਆ ਮਿਲ ਦੇ, ਇੱਕ ਟਾਈਮ ਪਾਸ ਕਰਦੇ ਆ ਸੀਜ਼ਨ ਲਗਾਉਣ ਲਈ।
ਨਹੀਂ, ਦੇਖੋ, ਸੀਜ਼ਨ ਲਗਾਉਣ ਲਈ ਅਸੀਂ ਇਸ ਕਰਕੇ ਨਹੀਂ ਕਰ ਸਕਦੇ ਕਿ ਇਹਨੇ ਆਫ ਸੀਜ਼ਨ ਵਿੱਚ ਵੀ ਚੱਲਣਾ।
ਹੂੰ
ਸੀਜ਼ਨ ਲਗਾ ਕੇ ਮੁੜ ਕੇ ਤੇ ਸਾਰਾ ਸਾਲ ਚੱਲਣਾ ਪਲਾਂਟ ਨੂੰ, ਬਾਅਦ 'ਚ ਪਰਾਲੀ 'ਤੇ ਚੱਲਣਾ, ਫਿਰ ਆਪਾਂ ਕਿੱਦਾਂ ਕਹਿ ਸਕਦੇ ਵੀ ਆਪਾਂ ਟਾਈਮ ਲਗਾਉਣ ਲਈ ਕਰ ਸਕਦੇ ਹਾਂ? ਜਾਂ ਤਾਂ ਹੋਵੇ ਨਾ ਵੀ ਇਹਨੇ ਸਿਰਫ ਸੀਜ਼ਨ ਵਾਸਤੇ ਹੀ ਚੱਲਣਾ, ਮੁੜ ਕੇ ਤਾਂ ਇਹਨੇ ਪਰਾਲੀ ਬੇਸ ਚੱਲਣਾ, ਪਰਾਲੀ 'ਚ ਐਸ਼ ਵੀ ਜ਼ਿਆਦਾ ਹੁੰਦੀ, ਇਸ ਕਰਕੇ ਇਹਨੂੰ ਹੰਡਰਡ ਪਰਸੈਂਟ ਰੈਕਟੀਫਾਈ ਕਰਨਾ ਪੈਣਾ ਜੀ।
ਧੰਨਵਾਦ।
ਸਰ, ਤਿੰਨ ਸਾਲ ਪਹਿਲਾਂ ਵੀ ਗੱਲ ਹੋਈ ਸੀ ਨਾ ਅੱਜ ਤੋਂ ਜਦੋਂ ਆਪਦੀ ਸਰਕਾਰ ਹਲੇ ਆਈ ਨਹੀਂ ਸੀ, ਉਦੋਂ ਵੀ ਗੱਲ ਹੋਈ ਸੀਗੀ ਇਹ।
ਦੇਖੋ, ਕਈ ਵਾਰੀ ਇਹ ਹੁੰਦਾ, ਜਿੱਦਾਂ ਹੁਣ ਤਿੰਨ ਸਾਲ ਪਹਿਲਾਂ ਆਪਾਂ ਗੱਲ ਕਰਦੇ ਸੀ, ਉਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਸੀਗੀ, ਤਾਂ ਮਸ਼ੀਨਰੀ ਪੁਰਾਣੀ ਹੋਣ ਦੇ ਨਾਲ ਪਾਰਟਸ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਮੈਗਨੈਟਿਕ ਪੀਸ ਲੂਜ਼ ਹੁੰਦੇ ਆ, ਜਿਹੜੀਆਂ ਪਲੇਟਾਂ ਲੱਗੀਆਂ, ਉਹ ਹੌਲੀ ਹੌਲੀ ਉਹ ਸਾਰੇ ਅੱਗੇ ਰੈਕਟੀਫਾਈ ਹੋਣਗੇ।
ਹੁਣ ਤਾਂ ਸਰ ਨਿਊ ਜਿਹੜੀ ਮਸ਼ੀਨਰੀ ਸਾਰੀ ਨਿਊ ਲੱਗੀ ਹੋਈ ਹੈ।
ਨਹੀਂ, ਨਿਊ ਨਹੀਂ, ਤਿੰਨ ਸਾਲ ਪਹਿਲਾਂ ਦੀ ਤੁਸੀਂ ਗੱਲ ਕਰ ਰਹੇ, ਪਲਾਂਟ ਵੀਹ ਇੱਕੀ ਤੋਂ ਚੱਲ ਰਿਹਾ।
ਸਰ, ਉਹ ਤੋਂ ਪਹਿਲਾਂ ਹੀ ਪ੍ਰੋਬਲਮ ਜਿਹੜੀ ਆ ਆ ਰਹੀ ਸੀ ਸਵਾਹ ਦੀ, ਇਹ ਨਵੀਂ ਤਿੰਨ ਸਾਲ ਵੀ ਕਹਦੋ, ਉਹ ਤੋਂ ਪਹਿਲਾਂ ਵੀ ਆ ਰਹੀ ਸੀ। ਤਿੰਨ ਸਾਲ ਪਹਿਲਾਂ ਥੋੜ੍ਹੀ ਨਹੀਂ ਸੀ ਪ੍ਰੋਬਲਮ ਸੀਗੀ ਕਰਕੇ ਲੋਕਾਂ ਦੀ ਕੰਪਲੇਂਟ ਆਈ ਕਰਕੇ ਆ।
ਇਹ ਤਿੰਨ ਸਾਲ ਪਹਿਲਾਂ ਮੈਂ ਉਹੀ ਤਾਂ ਦੱਸ ਰਿਹਾ ਨਾ ਵੀ ਅੱਜ ਦੀ ਤਰੀਕ ਵਿੱਚ ਜੇ ਹੁਣ ਇਸ ਚੀਜ਼ 'ਤੇ ਪਹੁੰਚੇ ਆ, ਜਾਂ ਆਪਾਂ ਹੁਣ ਤਿੰਨਾਂ ਸਾਲਾਂ ਵਿੱਚ ਹੁਣ ਤੁਹਾਨੂੰ ਦਿੱਤਾ ਵਾ, ਇਹ ਮੇਰੇ ਖਿਆਲ ਨਹੀਂ ਤਾਂ ਹੰਡਰਡ ਪਰਸੈਂਟ ਇਹ ਥੋੜ੍ਹੇ ਦਿਨਾਂ 'ਚ ਰੈਕਟੀਫਾਈ ਹੋਊਗੀ। ਨਾ ਹੋਊਗੀ ਤਾਂ ਇੱਥੇ ਪੂਰਾ ਫਿਰ ਉਹ ਜੋ ਉਹਨਾਂ ਦਾ ਇੰਜੀਨੀਅਰ ਪ੍ਰਸਕ੍ਰਾਈਬ ਕਰੂਗਾ, ਜਿਹੜੇ ਵਿਜ਼ਿਟ ਕਰਨਗੇ, ਉਹਦੇ ਅਕੋਰਡਿੰਗਲੀ ਇੱਥੇ ਕੰਮ ਕਰਕੇ ਫਿਰ ਮੋਡੀਫਾਈ ਕਰ ਦੇ, ਕਿਉਂਕਿ ਆਫ ਸੀਜ਼ਨ the off season ਦੇ ਵਿੱਚ ਵੀ ਇਹ ਚੱਲਣਾ ਹੈਗਾ।
ਜੀ ਜੀ ਗਿਆਰਾਂ ਤਰੀਕ ਦਾ ਸਰ ਜਿਹੜਾ
ਉਦੋਂ ਸਵਾਹ ਜ਼ਿਆਦਾ ਹੁੰਦੀ ਹੈ, ਜਿਹੜੀ ਪੈਡੀ ਸਟਰਾ ਯੂਜ਼ ਕਰਦੇ ਸਵਾਹ ਜ਼ਿਆਦਾ ਹੁੰਦੀ ਹੈ, ਤੇ ਉਹ ਰੈਕਟੀਫਾਈ ਕੀਤੇ ਤੋਂ ਬਗੈਰ ਫਿਰ ਇਹਨਾਂ ਨੂੰ ਸਹੀ ਚਲਾ ਨਹੀਂ ਸਕਦੇ।
ਹੂੰ
ਇੱਕ ਇਕਰਾਰਨਾਮੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਸੀਂ
ਹਾਂਜੀ,
ਸਰ, ਗਿਆਰਾਂ ਤਰੀਕ ਦਾ ਨਾ ਇਕਰਾਰਨਾਮਾ ਜਿਹੜਾ ਲਿਖਿਆ ਸੀਗਾ
ਇਕਰਾਰਨਾਮਾ
ਇਕਰਾਰਨਾਮਾ ਦੇਖੋ, ਨੱਬੇ ਤੋਂ ਪਚਾਨਵੇਂ ਪਰਸੈਂਟ ਪ੍ਰੋਬਲਮ ਤਾਂ ਸੋਲਵ ਹੋਈ ਹੈ। ਪਹਿਲੋਂ ਤਾਂ ਬਹੁਤ ਜ਼ਿਆਦਾ ਸੀ, ਉਨੀ ਥੋੜ੍ਹੀ ਸਵਾਹ ਹੈਗੀ ਆ। ਇਹ ਤਾਂ ਹੈ ਨਹੀਂ ਕਿ ਆਪਾਂ ਕਹੀਏ ਵੀ ਬਿਲਕੁਲ ਜਿਹੜੇ ਫੀਲਡਸ ਪੱਚੀ ਕਿਲੋਵਾਟ ਕਿਲੋ ਵੀ ਕੇ ਵੀ ਏ ਤੋਂ ਲੋਡ ਨਹੀਂ ਸੀ ਲੈ ਰਹੇ, ਉਹ ਅੱਜ ਸੱਠ ਕੇ ਵੀ ਏ ਤੇ ਚੱਲ ਰਹੇ ਆ, ਪੈਂਹਠ ਕੇ ਵੀ ਏ ਤੇ ਚੱਲ ਰਹੇ, ਉਹ ਤਾਂ ਉਹਨਾਂ ਰੈਕਟੀਫਾਈ ਤਾਂ ਕੀਤੀ ਆ ਇਹ ਸਾਰੀ ਪ੍ਰੋਬਲਮ।
ਸਰ, ਵਿੱਚ ਪਰਾਲੀ ਵੀ ਯੂਜ਼ ਕੀਤੀ ਜਾ ਰਹੀ ਹੈ, ਜਿੱਦਾਂ
ਨਹੀਂ, ਪਰਾਲੀ ਬਹੁਤ ਘੱਟ ਆ। ਪਰਾਲੀ ਤਾਂ ਅਸੀਂ ਇੱਕ ਦੋ ਟਰਾਲੀਆਂ ਰੋਜ਼ ਦੀਆਂ, ਇੰਨੀ ਨਹੀਂ ਉਹਦੇ ਨਾਲ।
ਜ਼ਿਆਦਾ ਇਹੀ ਰੋਲੀ ਹੈ ਪਰਾਲੀ ਸਰ।
ਨਹੀਂ, ਪਰਾਲੀ ਨਹੀਂ, ਇੱਕ ਦੋ ਟਰਾਲੀਆਂ, ਇੰਨੀਆਂ ਨਹੀਂ ਯੂਜ਼ ਕਰਦੇ, ਉਹ ਬਹੁਤ ਘੱਟ ਆ।
ਤੁਹਾਨੂੰ
ਪੰਜ ਪਰਸੈਂਟ ਸਾਨੂੰ ਵੈਸੇ ਬਾਇਓਮਾਸ ਅਲਾਊਡ ਹੈਗਾ ਆ ਜਿਹੜੇ ਇਹਨਾਂ ਬਾਇਲਰਾਂ ਦੇ ਵਿੱਚ, ਸਾਡਾ ਦੋ ਢਾਈ ਪਰਸੈਂਟ ਤੋਂ ਵੀ ਨਹੀਂ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਹੁਣ ਪਬਲਿਕ?
ਸਰ, ਮਹੀਨੇ ਦੋ ਮਹੀਨੇ ਦੇ ਵਿੱਚ ਤਕਰੀਬਨ ਹੋ- ਹੋ ਸਕਦਾ ਹੱਲ,
ਬਿਲਕੁਲ ਹੱਲ ਹੋਊਗਾ ਜੀ, ਹੰਡਰਡ ਪਰਸੈਂਟ ਹੱਲ ਹੋਊ।
ਆਸ ਰੱਖਣ ਲੋਕ ਨਾ।
ਆਸ ਨਹੀਂ, ਆਸ ਨਹੀਂ, ਫੁੱਲ ਸ਼ੋਰਟੀ ਆ ਵੀ ਇਹ ਹੱਲ ਹੋਊਗਾ। ਹੱਲ ਹੋਏ ਤੋਂ ਬਿਨਾਂ ਅਸੀਂ ਇਹਨਾਂ ਨੂੰ ਚੱਲਣ ਹੀ ਨਹੀਂ ਦੇਣਾ ਮੁੜ ਕੇ। ਜੇ ਕੋਈ ਪ੍ਰੋਬਲਮ ਰਹਿ ਵੀ ਗਈ ਮੰਨ ਲਓ ਸੀਜ਼ਨ ਦੇ ਵਿੱਚ, ਉਹ ਆਫ ਸੀਜ਼ਨ ਦੇ ਵਿੱਚ ਮਤਲਬ ਹੰਡਰਡ ਪਰਸੈਂਟ ਰੈਕਟੀਫਾਈ ਹੋਊਗੀ, ਕਿਉਂਕਿ ਇਹਨਾਂ ਨੇ ਬੋਇਲਰ ਆਫ ਸੀਜ਼ਨ 'ਚ
ਵੈਰੀ ਗੁੱਡ। ਮੈਂ ਕਰ ਸਕਦਾ
ਪਰ ਸਰ, ਜਦੋਂ ਤੁਸੀਂ ਕਹਿੰਦੇ ਗਰਮੀ 'ਚ ਵੀ ਚੱਲਦੀ ਤਾਂ ਹੈਗੀ, ਪਰ ਉਦੋਂ ਸੁਆਹ ਨਹੀਂ ਉੱਡਦੀ ਗ- ਗਰਮੀਆਂ ਦੇ ਵਿੱਚ।
ਸਾਰਾ ਸਾਲ ਚੱਲਣਾ।
ਇਹ ਜਿਹੜੀ ਜਦੋਂ ਗੰਨੇ ਦਾ ਸੀਜ਼ਨ ਹੁੰਦਾ ਨਾ, ਉਦੋਂ ਹੀ ਸੁਆਹ ਉੱਡਦੀ ਆ।
ਉਦੋਂ ਉੱਡਦੀ।
ਉਹ ਇਹਦੇ ਵਿੱਚ ਕਈ ਹੁੰਦਾ, ਜਿੱਦਾਂ ਅਸੀਂ ਹੁਣ ਕੋਈ ਮੋਡੀਫਾਈ ਕਰਨਾ ਜਾਂ ਵੱਡਾ ਕਰਨਾ ਆ, ਉਹ ਜ਼ਿਆਦਾ ਜੇ ਕੰਮ ਕਰਨਾ ਹੋਵੇ, ਉਹਨੂੰ ਵੱਡੀ 'ਚ ਕਰਨਾ, ਤਾਂ ਅਸੀਂ ਉਹ ਚਲਦੇ 'ਚ ਨਹੀਂ ਉਨਾ ਕਰ ਸਕਦੇ। ਚਲਦੇ 'ਚ ਅਸੀਂ ਇਹਦੇ ਵਿੱਚ ਇਕਵਿਪਮੈਂਟ ਜਿਹੜੇ ਕੋਈ ਚੇਂਜ ਹੋਏ, ਖਰਾਬ ਹੋਏ, ਅਸੀਂ ਉਹੀ ਚੇਂਜ ਕਰ ਸਕਦੇ।
ਠੀਕ ਸਰ, ਇੱਕ ਮਿੱਲਾਂ ਸਾਨੂੰ ਪਤਾ ਲੱਗਾ ਜਿੱਦਾਂ ਉੱਪਰ ਫੁਹਾਰੇ ਲੱਗੇ ਹੁੰਦੇ ਆ, ਕੀ ਇਹਨਾਂ 'ਚ ਕੋਈ ਫੁਹਾਰੇ ਨਹੀਂ ਲੱਗੇ ਜਿੱਦਾਂ ਜਿਹੜੇ ਸੁਆਹ ਨੂੰ ਥੱਲੇ ਬਿਠਾ ਦੇ?
ਨਹੀਂ, ਉਹ ਫੁਹਾਰੇ ਦਾ ਸਿਸਟਮ ਨਹੀਂ ਇਹ।